ਇਹਦੀ ਉਹਨਾਂ ਨੂੰ ਦਵਾਦਾ ਆ ਪਰੋਲ ਜਿਹੜੀ ਦਿੱਤੀ ਗਈ ਹੈ ਇਹ ਬੜੀ ਦੁੱਖ ਦੀ ਗੱਲ ਆ ਔਰ ਬੀਜੇਪੀ ਉਹਨਾਂ ਨੂੰ ਬਾਅਦ-ਬਾਅਦ ਜਿਹੜੀ ਪਰੋਲ ਦੇ ਰਹੀ ਉਹ ਹਰਿਆਣੇ ਦੀ ਇਲੈਕਸ਼ਨ ਕਰਕੇ ਦੇ ਰਹੀ ਹਰਿਆਣੇ ਦੇ ਵਿੱਚ ਵਿਧਾਨ ਸਭਾ ਦੀ ਚੋਣ ਔਰ ਬੀਜੇਪੀ ਜਿਹੜੀਆਂ ਉਹ ਜਾਣ-ਬੁੱਝ ਕੇ ਪੁਨੂ ਦੇ ਆ ਕਰਦੀ ਹੈ ਮੈਂ ਬੀਜੇਪੀ ਦੀ ਇਸ ਕੱਟਿਆ ਚਾਲ ਦੀ ਨਿੰਦਾ ਕਰਦਾ ਔਰ ਮੈਂ ਉਹ ਸਮਝਦਾ ਕਿ ਸਾਡੇ ਸਿੱਖ ਦੇ ਜਵਾਤਾਂ ਦੇ ਨਾਲੋਂ ਬੀਜਪੀ ਛੇੜ ਲਈਆ ਉਹ ਜਿਹੜੇ ਪੰਜਾਬ ਦੇ ਬੀਜਪੀ ਦੇ ਲੀਡਰ ਹਨ ਉਹਨਾਂ ਨੂੰ ਇਹਦੇ ਖਿਲਾਫ ਜਿਹੜੀ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਜਿਹੜੇ ਲੀਡਰ ਆਪਣੇ ਆਪ ਨੂੰ ਬੀਜਪੀ ਜਾ ਕੇ ਸਿੱਖ ਲੀਡਰ ਕਹਿੰਦੇ ਹਨ ਉਹਨਾਂ ਦੀ ਵੀ ਨੂੰ ਸਭ ਨੂੰ ਲੱਗੀ ਪਈ ਉਹਨਾਂ ਕਿੱਥੇ ਆ ਪਰ ਇਦਾਂ ਕਿਸੇ ਮੁੱਜਮ ਨੂੰ ਕਤਲ ਦੇ ਮੁੱਜਮ ਨੂੰ ਇਹਨੂੰ ਉਮਰ ਕੈਦ ਦੀ ਸਜ਼ਾ ਹੋਈ ਆ ਬਾਅਦ ਬਾਅਦ ਦੋ ਦੋ ਮਹੀਨੇ ਬਾਅਦ ਉਹਨੂੰ ਬਾਹਰ ਦੇਣਾ ਇਹ ਸਾਰਾ ਪੋਲਿਟਿਕਲ ਡਰਾਮਾ ਇੰਨਾ ਕੁ ਲਿਉਂਦੇ ਬਾਅਦ باوجود ਮੈਂ ਮੈਂ ਬੜੇ ਯਕੀਨ ਨਾਲ ਕਹਿੰਦਾ ਤੇ ਹੁੰਦਾ ਕਿਉਂਕਿ ਹਜ਼ਾਰੇ ਵਿੱਚ ਸਾਡੀ ਪਾਰਟੀ ਵੀ ਇਲੈਕਸ਼ਨ ਲੜ ਰਹੀ ਹੈ ਬੀਜੇਪੀ ਹਜ਼ਾਰੇ ਵਿੱਚ ਬਹੁਤ ਬੁਰੀ ਤਰ੍ਹਾਂ ਹੋਊਗੀ ਉਹ ਜਿੰਨੀ ਇਹਦਾ ਮੱਦੀ ਰਾਮਦੀਤ ਨੂੰ ਬਾਹਰ ਲਾਉਣ ਬੀਜੇਪੀ ਜਿੱਤੀ ਨਹੀਂ ਲੱਕ ਤੋੜ ਵੀ ਉਹ ਦੁਹਾਰ ਹੋਣੀ ਹੈ ਸੋ ਮੈਂ ਹਜ਼ਾਰੇ ਦੇ ਲੋਕਾਂ ਨੂੰ ਕਹਿੰਦਾ ਤੇ ਹੁੰਦਾ ਕਿ ਤੁਸੀਂ ਇਹ ਜਿਹੜੀਆਂ ਫਾਮ ਸੀਮਾ ਲਿਆ ਚਾਲਾ ਚੱਲਣ ਦੇ ਬੀਜੇਪੀ ਆ ਦੇ ਚਾਲਾ ਚੱਲ ਦੀ ਫਸਾ ਬੀਜੇਪੀ ਦਾ ਜਰਾ ਹਜ਼ਾਰੇ ਚੋਂ ਬਾਈਕਟ ਕਰਨਾ ਔਰ ਬੀਜੇਪੀ ਦਾ ਜਿਹੜਾ ਪਤਾ ਸਾਫ਼ ਤਾਂ ਹੈ। ਇਹ ਨਹੀਂ ਉਹਨਾਂ ਨੂੰ ਦਵਾਦਾ ਆ ਪਰੋਲ ਜਿਹੜੀ ਦਿੱਤੀ ਗਈ ਹੈ। ਇਹ ਬੜੀ ਦੁੱਖ ਦੀ ਗੱਲ ਆ ਔਰ ਬੀਜੇਪੀ ਉਹਨਾਂ ਨੂੰ ਬਾਅਦ ਬਾਅਦ ਜਿਹੜੀ ਪਰੋਲ ਦੇ ਰਹੀ ਉਹ ਹਰਿਆਣੇ ਦੀ ਇਲੈਕਸ਼ਨ ਕਰਕੇ ਦੇ ਦੀ। ਹਰਿਆਣੇ ਦੇ ਵਿੱਚ ਵਿਧਾਨ ਸਭਾ ਦੀ ਚੋਣ ਔਰ ਬੀਜੇਪੀ ਜਿਹੜੀਆਂ ਉਹ ਜਾਣ ਬੁੱਝ ਕੇ ਪੁਨੂ ਦੇ ਆ ਕਰਦੀ ਹੈ। ਮੈਂ ਬੀਜੇਪੀ ਦੀ ਇਸ ਕੱਟਿਆ ਚਾਹ ਦੀ ਦਿੰਦਾ ਕਰਦਾ। ਔਰ ਮੈਂ ਇਹ ਸੁਣਦੇ ਕਿ ਸਾਡੇ ਸਿੱਖ ਦੇ ਜਵਾਤਾਂ ਦੇ ਨਾਲ ਉਹ ਬੀਜੇਪੀ ਛੇੜ ਰਹੀ ਹੈ। ਉਹ ਜਿਹੜੇ ਪੰਜਾਬ ਦੇ ਬੀਜੇਪੀ ਦੇ ਲੀਡਰ ਹਨ ਉਹਨਾਂ ਨੂੰ ਇਹਦੇ ਖਿਲਾਫ ਜਿਹੜੀ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ। ਜਿਹੜੇ ਲੀਡਰ ਆਪਣੇ ਆਪ ਨੂੰ ਬੀਜੇਪੀ ਜਾ ਕੇ ਸਿੱਖ ਲੀਡਰ ਕਹਿੰਦੇ ਹਨ। ਉਹਨਾਂ ਦੀ ਵੀ ਨੂੰ ਸਭ ਨਹੀਂ ਲੱਗੀ ਵੀ ਉਹਨਾਂ ਕਿੱਥੇ ਆ। ਔਰ ਇਦਾਂ ਕਿਸੇ ਮੁੱਦਮ ਨੂੰ, ਪਤਲ ਦੇ ਮੁੱਦਮ ਨੂੰ ਇਹਨੂੰ ਉਮਰਦਿਆਂ ਦੀ ਸਜ਼ਾ ਹੋਈ ਆ ਬਾਅਦ ਬਾਅਦ 2 ਮਹੀਨੇ ਬਾਅਦ ਉਹਨੂੰ ਬਾਦ ਦਿਓਣਾ। ਇਹ ਸਾਰਾ ਪੋਲਿਟਿਕਲ ਡਰਾਮਾ ਇੰਨਾ ਕੁ ਲੋង ਦੇ ਬਾਅਦ باوجود ਮੈਂ ਮੈਂ ਬੜੇ ਯਕੀਨ ਨਾਲ ਕਹਿੰਦਾ ਤੇ ਹੁਣ ਕਿਉਂਕਿ ਹਿਦਾਰੇ ਵਿੱਚ ਸਾਡੀ ਪਾਰਟੀ ਵੀ ਇਲੈਕਸ਼ਨ ਲੜ ਰਹੀ ਹੈ ਬੀਜੇਪੀ ਹਿਦਾਰੇ ਵਿੱਚ ਬਹੁਤ ਬੁਧਿੱਤਤਾ ਦਾ ਹੋਊਗੀ ਉਹ ਜਿੰਨੀ ਵਾਲਾ ਮੱਦੀ ਰਾਮ ਦੀ ਤੋਂ ਬਾਹਰ ਆਉਂ ਬੀਜੇਪੀ ਜਿੱਤੇਗੀ ਲੱਕ ਤੋੜ ਵੀ ਉਹ ਦਹਾੜ ਹੋਣੀ ਹੈ ਸੋ ਮੈਂ ਹਿਦਾਰੇ ਦੇ ਲੋਕਾਂ ਨੂੰ ਕਹਿੰਦਾ ਤੇ ਹੁਣਾਂ ਕਿ ਤੁਸੀਂ ਇਹ ਜਿਹੜੀਆਂ ਵਾਅਦੇ ਹੀ ਵਾਲੀਆਂ ਚਾਲਾਂ ਚੱਲਣ ਦੇ ਬੀਜਪੀ ਆਦੇ ਚਾਲਾਂ ਚੱਲ ਦੀ ਫਸਲਾਂ ਬੀਜੇਪੀ ਦਾ ਜਿਹੜਾ ਹਰਿਆਣੇ ਚੋਂ ਬਾਈਕਟ ਕਰਨਾ ਔਰ ਬੀਜੇਪੀ ਦਾ ਜਿਹੜਾ ਪਤਾ ਸਾਫ ਕਰਨਾ